Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਕਾਂਗਰਸ ਵੱਲੋਂ ਦੁਬਾਰਾ ਇੱਕ ਵਾਰ ਫੇਰ ਅ, ਅ, ਡਿਪਟੀ ਕਮਿਸ਼ਨਰ ਵਧੀਕ ਨੂੰ ਜਿਹੜਾ ਮੰਗ ਪੱਤਰ ਦਿੱਤਾ ਹੈ ਵਾਰਡਬੰਦੀ ਨੂੰ ਲੈ ਕੇ, ਜਿਹੜੀ ਵਾਰਡਬੰਦੀ ਹੈ ਉਹ ਦੁਬਾਰਾ ਹੋ ਰਹੀ ਹੈ, ਉਸ ਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ। ਦਿਖਾਉਂਦਾ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲੋ। ਦੇਖਦੇ ਰਹੋ Punjabiyat Di Awaaz।
ਨਿਓ ਆਉਣ ਵਾਲੀਆਂ ਨਗਰ ਨਿਗਮ ਦੀਆਂ ਚੋਣਾਂ ਦੇ ਸਬੰਧ 'ਚ ਪਹਿਲਾਂ ਇੱਕ ਰਿਪਰੈਜ਼ੈਂਟੇਸ਼ਨ ਤੇ ਮੰਗ ਪੱਤਰ ਅਸੀਂ ਚਾਰ ਤਰੀਕ ਨੂੰ ਦਿੱਤਾ ਸੀ ਕਮਿਸ਼ਨਰ ਮੈਮ ਨੇ ਜੋ ਨਗਰ ਨਿਗਮ ਦੇ। ਅੱਜ ਉਸੇ ਦੀ ਕੰਟੀਨਿਊਸ਼ਨ 'ਚ ਅਸੀਂ ਦੂਸਰਾ ਪੱਤਰ, ਮੰਗ ਪੱਤਰ ਨੌਂ ਤਰੀਕ ਨੂੰ ਇਹ ਕਮਿਸ਼ਨਰ ਮੈਮ ਨੂੰ ਦਿੱਤਾ ਹੈ ਤੇ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਜਿਹੜੀਆਂ ਆਉਣ ਵਾਲੀਆਂ ਨਗਰ ਨਿਗਮ ਦੀਆਂ ਦੋ ਹਜ਼ਾਰ ਛੱਬੀ ਦੀਆਂ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਸਾਡੀਆਂ ਜਿਹੜੀਆਂ ਪਹਿਲਾਂ ਮੰਗਾਂ ਨੇ ਉਹਨਾਂ ਦੇ ਨਾਲ ਨਾਲ ਇਹਨਾਂ ਮੰਗਾਂ ਨੂੰ ਵੀ ਵਿੱਚ ਜ਼ਰੂਰ ਗੌਰ ਫਰਮਾਇਆ ਜਾਵੇ। ਸਾਡੀ ਸਭ ਤੋਂ ਪਹਿਲੀ ਮੰਗ ਹੈ ਕਿ ਜਿਹੜੀਆਂ ਵੋਟਰ ਲਿਸਟਾਂ ਪਹਿਲਾਂ ਬਣੀਆਂ ਸੀ ਕਾਰਪੋਰੇਸ਼ਨ ਕੰਨੀਓਂ, ਉਹ ਦੋ ਹਜ਼ਾਰ ਉੱਨੀ ਵੀਹ ਚ ਬਣੀਆਂ ਸੀ। ਅੱਜ ਪੰਜ ਸਾਲ ਹੋ ਗਏ, ਇਲਾਕੇ ਵੀ ਵੱਧ ਗਏ, ਰਿਹਾਇਸ਼ਾਂ ਵੀ ਵੱਧ ਗਈਆਂ ਤੇ ਵਸੋਂ ਵੀ ਵੱਧ ਗਈ, ਤੇ ਵਾਰਡ ਬੰਦੀ ਵੀ ਕਰਨ ਤੋਂ ਪਹਿਲਾਂ ਜਿਹੜੀ ਹੱਦਬੰਦੀ ਹੈ ਉਹ ਵੀ ਨਗਰ ਨਿਗਮ ਨੇ ਤਿੰਨ ਚਾਰ ਵਾਰ ਪਿਛਲੇ ਪਲਾਨਾਂ 'ਚ ਵਧਾਈ ਹੈ। ਤਾਂ ਜਿਹੜੇ ਉਹਨਾਂ ਇਲਾਕਿਆਂ 'ਚ ਲੋਕ ਆ ਕੇ ਵਸੇ ਹੈ ਜਾਂ ਵਸੋਂ ਹੋਈ ਹੈ, ਉਹਨਾਂ ਜਿਹੜੇ ਲੋਕਾਂ ਨੂੰ ਤੁਸੀਂ ਵੋਟਰ ਸੂਚੀਆਂ 'ਚ ਇਨਕਲੂਡ ਕੀਤਾ ਹੈ, ਉਹ ਕਿਹੜੇ ਬੂਥਾਂ 'ਚ ਕੀਤਾ ਤੇ ਕਿਹੜੇ ਵਾਰਡਾਂ 'ਚ ਕੀਤਾ, ਇਹਦੇ ਬਾਰੇ ਸਾਨੂੰ ਡਿਟੇਲ ਜਾਣਕਾਰੀ ਦਿਓ। ਦੂਜੀ ਗੱਲ ਸਾਡਾ ਇਹ ਵੀ ਕਹਿਣਾ ਸੀ ਕਿ ਬਠਿੰਡਾ ਕਾਰਪੋਰੇਸ਼ਨ ਤੇ ਬਠਿੰਡਾ ਵਿਧਾਨ ਸਭਾ, ਇਹਦੀਆਂ ਜਿਹੜੀਆਂ ਰੈਵਨਿਊ ਲਿਮਿਟਸ ਨੇ ਉਹ ਬਿਲਕੁਲ ਸੇਮ ਨੇ। ਇਹਦੇ ਵਿੱਚ ਹੋਰ ਕੋਈ ਹਲਕਾ ਵੀ ਵਿਧਾਨ ਸਭਾ ਦਾ ਨਹੀਂ ਪੈਂਦਾ। ਬਠਿੰਡੇ ਕਾਰਪੋਰੇਸ਼ਨ ਦੇ ਵਿੱਚ ਵਿਧਾਨ ਸਭਾ ਹੀ ਪੈਂਦੀ ਹੈ ਬਠਿੰਡਾ। ਤਾਂ ਮਾਨਯੋਗ ਡਿਪਟੀ ਕਮਿਸ਼ਨਰ, ਉਹਨਾਂ ਦੇ ਅੰਡਰ ਜ਼ਿਲ੍ਹਾ ਇਲੈਕਸ਼ਨ ਦਫ਼ਤਰ ਕੰਮ ਕਰਦਾ ਹੈ। ਜ਼ਿਲ੍ਹਾ ਇਲੈਕਸ਼ਨ ਦਫ਼ਤਰ ਦੇ ਬੀਐਲਓਜ਼ ਤੇ ਉਹਨਾਂ ਦੇ ਦਫ਼ਤਰ ਨੇ ਕੰਮ ਕਰਕੇ ਵੋਟਰ ਸੂਚੀਆਂ ਤਿਆਰ ਕੀਤੀਆਂ ਵੀਆਂ ਨੇ। ਤਾਂ ਜਿਹੜੀਆਂ ਉਹ ਵੋਟਰ ਸੂਚੀਆਂ ਨੇ ਉਹਨਾਂ ਨੂੰ ਕਾਰਪੋਰੇਸ਼ਨ ਦੇ ਇਲੈਕਸ਼ਨ 'ਚ ਆਧਾਰ ਬਣਾਇਆ ਜਾਵੇ, ਕਿਉਂਕਿ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੀਆਂ ਬਣਾਈਆਂ ਹੋਈਆਂ ਵੋਟਰ ਸੂਚੀਆਂ ਇਲੈਕਸ਼ਨ ਕਮਿਸ਼ਨ ਦੇ ਬਣਾਈਆਂ ਹੋਈਆਂ ਵੋਟਰ ਸੂਚੀਆਂ ਤੋਂ ਸਾਫ਼ ਸੁਥਰੀਆਂ ਨਹੀਂ ਹੋ ਸਕਦੀਆਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਉਹ ਵੋਟਰ ਸੂਚੀ ਨੂੰ ਆਧਾਰ ਬਣਾਇਆ ਜਾਵੇ। ਜਿਹੜੇ ਇਲਾਕਿਆਂ 'ਚ ਯੂਆਈਡੀ ਨੰਬਰ ਕਾਰਪੋਰੇਸ਼ਨ ਰਾਹੀਂ ਨਹੀਂ ਲੱਗੇ, ਉਹਨਾਂ ਇਲਾਕਿਆਂ ਦੇ ਵਿੱਚ ਵਸੋਂ ਵੀ ਹੈ ਤੇ ਲੋਕ ਵੀ ਰਹਿੰਦੇ ਹੈ ਤੇ ਉਹਨਾਂ ਦੀਆਂ ਵੀ ਵੋਟਾਂ ਹੈ। ਉਹ ਜਿਹੜੇ ਵੋਟਰ ਨੇ ਪੂਰੇ ਬਠਿੰਡੇ ਨਗਰ ਨਿਗਮ ਦੇ ਵਿੱਚ ਜਿਨ੍ਹਾਂ ਦੇ ਯੂਆਈਡੀ ਨੰਬਰ ਨਹੀਂ ਲੱਗੇ ਪਰ ਵੋਟਾਂ ਬਣੀਆਂ, ਉਹਨਾਂ ਦੀਆਂ ਡਿਟੇਲਾਂ ਇਲਾਕੇ ਮੁਤਾਬਕ, ਏਰੀਏ ਮੁਤਾਬਕ ਸਾਨੂੰ ਕਾਰਪੋਰੇਸ਼ਨ ਜ਼ਰੂਰ ਮੁਹੱਈਆ ਕਰਾਵੇ। ਇਹਦੇ ਨਾਲ ਨਾਲ ਜਿਹੜੇ ਇਲਾਕੇ ਨੇ ਉਹਨਾਂ ਵਿੱਚ ਬਲਾਕ ਹੁੰਦੇ ਆ। ਬਲਾਕ ਕਿਵੇਂ ਹੁੰਦੇ ਆ? ਮੰਨ ਲਓ ਚੰਸਰ ਬਸਤੀ ਹੈ, ਹਰਬੰਸ ਨਗਰ ਹੈ, ਮਾਡਲ ਟਾਊਨ ਹੈ, ਮਤੀਦਾਸ ਨਗਰ ਹੈ। ਰਾਜਨੀਤਿਕ ਪਾਰਟੀ ਆਪਦਾ ਲਾਹਾ ਲੈਣ ਵਾਸਤੇ ਜਿਹੜੇ ਐਸਸੀ, ਬੀਸੀ, ਓਬੀਸੀ ਤੇ ਅਦਰ ਕਾਸਟ ਨੇ, ਉਹਨਾਂ ਦੇ ਹੱਕ ਮਾਰਨ ਵਾਸਤੇ ਹੁਣ ਕੀ ਕਰਦੇ ਆ ਇਹ? ਉਹਨਾਂ ਬਲਾਕਾਂ ਨੂੰ ਤੋੜ ਦਿੰਦੇ ਆ। ਉਹਨਾਂ ਨੂੰ ਇਹ ਬਲਾਕਾਂ ਨੂੰ ਤੋੜ ਕੇ ਜਿਹੜੀ ਐਸਸੀ ਵੋਟ ਜਾਂ ਕੋਈ ਬੀਸੀ ਵੋਟ ਹੁੰਦੀ ਹੈ, ਉਹਨਾਂ ਨੂੰ ਜਨਰਲ 'ਚ ਪਾ ਕੇ ਜਿਹੜੇ ਜਮਾਤਾਂ ਨੇ ਉਹਨਾਂ ਦੇ ਹੱਕ ਮਾਰਦੇ ਆ। ਅਸੀਂ ਚਾਹੁੰਦੇ ਆ ਵੀ ਜਿਹੜਾ ਬਲਾਕ ਜਿੱਥੇ ਬਣਿਆ, ਉਸ ਬਲਾਕ ਨੂੰ ਤੋੜਿਆ ਨਾ ਜਾਵੇ। ਵਾਰਡ ਤੁਸੀਂ ਜਿਹੜੇ ਬਣਾਉਣੇ ਆ, ਉਹ ਜਦੋਂ ਬਣਾਓਗੇ ਅਸੀਂ ਬਾਅਦ 'ਚ ਦੇਖਾਂਗੇ। ਬਲਾਕ ਵਾਈਜ਼ ਜਿਹੜਾ ਤੁਸੀਂ ਕੰਪਾਈਲ ਕੀਤਾ ਹੈ, ਉਹਦੀ ਵੀ ਸਾਨੂੰ ਡਿਟੇਲ ਚਾਹੀਦੀ ਹੈ ਤੇ ਪੂਰੇ ਜ਼ਿਲ੍ਹੇ ਦਾ ਕਾਰਪੋਰੇਸ਼ਨ ਦਾ ਜਿਹੜਾ ਕਾਰਪੋਰੇਸ਼ਨ ਬਣੀ ਹੈ, ਉਹਦਾ ਵੀ ਕੰਬਾਈਨਡ ਮੈਪ ਤੇ ਕੰਪਾਈਲਡ ਮੈਪ ਸਾਨੂੰ ਸਾਰਾ ਚਾਹੀਦਾ। ਇਹਦੇ ਨਾਲ ਨਾਲ ਇਹ ਮੈਪ ਤਾਂ ਤੁਸੀਂ ਹੁਣ ਤਿਆਰ ਕੀਤੇ ਆ, ਸਾਨੂੰ ਦੇਣੇ ਹੀ ਦੇਣੇ ਆ। ਜਿਹੜੇ ਪਹਿਲਾਂ ਪੰਜਾਹ ਵਾਰਡਾਂ ਦੇ ਬਣੇ ਹੋਏ ਹੈ ਬਲਾਕ ਵਾਈਜ਼ ਮੈਪ ਤੇ ਕੰਬਾਈਨਡ ਮੈਪ, ਉਹ ਵੀ ਕਾਪੀਆਂ ਸਾਨੂੰ ਪ੍ਰੋਵਾਈਡ ਕਰਾਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਜਿਹੜੇ ਮੌਜੂਦਾ ਕਈ ਅਫਸਰ ਜਾਂ ਕਈ ਅਧਿਕਾਰੀ ਜਾਂ ਕਈ ਮੁਲਾਜ਼ਮ ਜਿਹੜੇ ਕਾਰਪੋਰੇਸ਼ਨ ਦੇ ਮੌਜੂਦਾ ਸਰਕਾਰ ਦੇ ਹੱਥਾਂ 'ਚ ਖੇਡਦੇ ਆ, ਉਹਨਾਂ ਦੀਆਂ ਗੱਲਾਂ ਦਾ ਪਤਾ ਲੱਗ ਸਕੇ, ਅਸੀਂ ਦੋ ਤਿੰਨ ਲੋਕਾਂ 'ਚ ਲੈ ਜਾਈਏ। ਇਹ ਅਸੀਂ ਕਿਉਂ ਮੰਗਦੇ ਹਾਂ? ਕਿਉਂਕਿ ਜਦੋਂ ਵਾਰਡਾਂ ਦੇ ਬਲਾਕਾਂ ਨੂੰ ਦੋ ਤੋਂ ਹਿੱਸੇ ਦੋ ਤਿੰਨ ਹਿੱਸਿਆਂ 'ਚ ਤੋੜ ਦਿੰਦੇ ਆ, ਤਾਂ ਉਹਦੇ ਵਿੱਚ ਫਿਰ ਲੋਕਾਂ ਦੇ ਜਿਹੜੇ ਇਲਾਕਿਆਂ ਦੇ ਲੋਕ ਰਹਿੰਦੇ ਆ, ਉਹਨਾਂ ਦਾ ਨੁਕਸਾਨ ਹੁੰਦਾ ਹੈ। ਇੱਕੋ ਗਲੀ ਤਿੰਨ ਤਿੰਨ ਵਾਰਡਾਂ 'ਚ ਪਾਈ ਪਈ ਹੁੰਦੀ ਹੈ ਤੇ ਲੋਕ ਬੜੇ ਪਰੇਸ਼ਾਨ ਹੁੰਦੇ ਆ। ਇਹਦੇ ਨਾਲ ਨਾਲ ਅਸੀਂ ਕੀ ਚਾਹੁੰਦੇ ਆ ਕਿ ਕਾਰਪੋਰੇਸ਼ਨ ਨੇ ਕਿਹਾ, ਕਾਰਪੋਰੇਸ਼ਨ ਦੇ ਅਧਿਕਾਰੀ ਕਹਿੰਦੇ ਵੀ ਅਸੀਂ ਸੈਂਸਸ ਕੀਤੇ ਆ, ਅਸੀਂ ਜਨਗਣਨਾ ਦੇ ਮੁਤਾਬਕ ਸਾਰੀ ਬਠਿੰਡੇ ਦਾ ਅਸੀਂ ਕਾਰਵਾਈ ਕਰ ਰਹੇ ਹਾਂ। ਤਾਂ ਜੇ ਜਨਗਣਨਾ ਕੀਤੀ ਹੈ, ਉਹਦੇ ਮੁਤਾਬਕ ਕਿਹੜੇ ਇਲਾਕਿਆਂ 'ਚ ਜਨਰਲ ਵੋਟ ਆ, ਕਾਂਗਰਸ ਪਾਰਟੀ ਇਹਦੀ ਮੰਗ ਕਰਦੀ ਹੈ। ਇਹਦੇ ਨਾਲ ਨਾਲ ਕਾਂਗਰਸ ਪਾਰਟੀ ਇਲੈਕਸ਼ਨ ਚਾਹੁੰਦੀ ਹੈ। ਵਾਰਡ ਪੰਜਾਹ ਤੋਂ ਵਧਣੇ ਲਗਭਗ ਤੈਅ ਹੈ। ਮੈਂ ਪਹਿਲਾਂ ਵੀ ਡਾਟਾ ਦਿੱਤਾ ਸੀ, ਕਿਉਂਕਿ ਜਿਹੜਾ ਆਪਣਾ ਸੈਂਸਸ ਡਿਪਾਰਟਮੈਂਟ ਹੈ ਤੇ ਉਹਨਾਂ ਦੇ ਜਿਹੜੇ ਉਹਨਾਂ ਦੀ ਗਜ਼ਟ ਨੋਟੀਫਿਕੇਸ਼ਨ ਹੈ, ਡਾਟਾ ਇੱਕ ਪੁਆਇੰਟ ਛੇ ਪਰਸੈਂਟ ਵਧਣ ਵਾਲਾ, ਉਹ ਵੀ ਮੈਂ ਦਿੱਤਾ। ਅੱਜ ਮੈਮ ਨੂੰ ਅਸੀਂ, ਕਮਿਸ਼ਨਰ ਮੈਮ ਜੋ ਆਈਏਐਸ ਨੇ ਕੰਚਨ ਗੁਪਤਾ ਜੀ, ਉਹਨਾਂ ਨੂੰ ਅਸੀਂ ਸਾਰੀ ਗੱਲ ਦੱਸੀ ਹੈ, ਉਹਨਾਂ ਨੇ ਸਾਰੀ ਸੁਣੀ ਵੀ ਹੈ ਤੇ ਨੋਟ ਵੀ ਕੀਤੀ ਹੈ। ਤਾਂ ਜੇ ਵਾਰਡਾਂ ਦਾ ਵਧਣਾ ਤੈਅ, ਅਸੀਂ ਤੁੱਥ-ਮੁੱਥ ਕਰਕੇ ਇਹ ਇਲੈਕਸ਼ਨ ਹੋਣ ਨਹੀਂ ਦੇਣਾ। ਇਸ ਤਰੀਕੇ ਨਾਲ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਕਾਂਗਰਸ ਪਾਰਟੀ ਸਭ ਤੋਂ ਵੱਡੀ ਓਪੋਜੀਸ਼ਨ ਦੀ ਕਾਰਪੋਰੇਸ਼ਨ ਦੇ ਵਿੱਚ ਪਾਰਟੀ ਹੈ, ਸਭ ਤੋਂ ਵੱਧ ਕਾਉਂਸਲਰ ਸਾਡੇ ਕੋਲੇ ਹੈ, ਪਰ ਅਸੀਂ ਕਿਸੇ ਵੀ ਕਿਸਮ ਤੇ ਕੀਮਤ ਤੇ ਕਿਸੇ ਵੀ ਮੁਲਾਜ਼ਮ ਦੀ, ਅਫਸਰ ਦੀ ਧੱਕੇਸ਼ਾਹੀ ਜਾਂ ਉਹਦੀ ਗਲਤ ਕੀਤੀ ਕਾਰਵਾਈ, ਅਸੀਂ ਉਸ ਤੇ ਸਖਤੀ ਨਾਲ ਨਜਿੱਠਾਂਗੇ। ਫਿਰ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਵਾਸਤੇ ਵੀ ਜਾਵਾਂਗੇ ਤੇ ਕਰਾਂਗੇ। ਅਸੀਂ ਚਾਹੁੰਦੇ ਹਾਂ ਇਲੈਕਸ਼ਨ ਸਾਫ਼ ਸੁਥਰਾ ਕਾਰਪੋਰੇਸ਼ਨ ਦਾ ਹੋਵੇ। ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ, ਮੈਡਮ ਨੂੰ ਅਸੀਂ ਸਾਰੀਆਂ ਦੇ ਕੇ ਆਏ ਹਾਂ। ਇਹ ਸਾਰੀਆਂ ਚੀਜ਼ਾਂ ਸਾਨੂੰ ਆਧਾਰ ਰਿਕਾਰਡ ਚਾਹੀਦਾ। ਇਹ ਰਿਕਾਰਡ ਮਿਲਣ ਦੇ ਨਾਲ ਨਾਲ ਉਦੋਂ ਬਾਅਦ 'ਚ ਕਾਂਗਰਸ ਪਾਰਟੀ ਫੇਰ ਆਪਦਾ ਸਾਰਾ ਰੁਖ ਤਿਆਰ ਕਰੂਗੀ। ਮੇਰੀ ਆਪ ਜੀ ਦੇ ਮਾਧਿਅਮ ਰਾਹੀਂ ਕਾਂਗਰਸ ਪਾਰਟੀ ਦੇ ਦਰਜਾ ਬਦਰਜਾ ਵਰਕਰ ਲੀਡਰ ਸਾਹਿਬਾਨ ਜੋ ਬੂਥਾਂ, ਗਲੀਆਂ, ਮਹੱਲਿਆਂ 'ਚ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਲੋਕ ਵੀ ਮੂਹਰੇ ਆਓ, ਤੁਸੀਂ ਲੋਕ ਵੀ ਇਹਨਾਂ ਚੀਜ਼ਾਂ ਤੇ ਪੈਰਵਾਈ ਤੇ ਪ੍ਰਬੰਧਾਂ ਤੇ ਪੈ- ਕਾਰਵਾਈ ਤੇ ਆਪਦੀ ਨਜ਼ਰ ਰੱਖੋ, ਕਿਉਂਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਬੰਦਿਆਂ 'ਚੋਂ ਪੰਜਾਹ ਜਾਣਿਆਂ ਨੇ, ਸੱਠ ਜਾਣਿਆਂ ਨੇ, ਅਗਰ ਵਾਰਡ ਵੱਧਿਆ ਤਾਂ ਜਿੰਨੇ ਵਧਣਗੇ, ਨਹੀਂ ਤਾਂ ਪੰਜਾਹ ਬੰਦੇ ਤੁਹਾਡਿਆਂ ਚੋਂ ਐਮਸੀ ਬਣਨੇ ਆ। ਕਾਂਗਰਸ ਪਾਰਟੀ ਤੁਹਾਡੇ ਵਾਸਤੇ ਤੇ ਤੁਹਾਡੇ ਨਾਲ ਮਜ਼ਬੂਤੀ ਨਾਲ ਲੜੂਗੀ। ਇੰਨਾ ਕਹਿੰਦਾ ਹੋਇਆ ਮੈਂ ਵਿਰਾਮ ਲੈਣਾ। ਮੈਨੂੰ ਉਮੀਦ ਹੈ ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਨੇ ਮੈਮ ਕੰਚਨ ਗੁਪਤਾ ਜੀ ਆਈਏਐਸ, ਉਹ ਸਾਡੀ ਗੱਲ ਤੇ ਗੌਰ ਫਰਮਾਨਗੇ, ਸਹੀ ਤਰੀਕੇ ਨਾਲ ਕੰਮ ਕਰਨਗੇ। ਮੈਂ ਪਹਿਲਾਂ ਵੀ ਜਿਹੜੀਆਂ ਰਜਿਸਟਰਾਂ ਸੀ ਉਹਨਾਂ ਦੀ ਈਮੇਲਸ ਮੈਡਮ ਕਮਿਸ਼ਨਰ ਨੂੰ, ਡੀਸੀ ਸਾਹਿਬ ਨੂੰ, ਡਿਵੀਜ਼ਨਲ ਕਮਿਸ਼ਨਰ ਫਰੀਦਕੋਟ ਨੂੰ ਤੇ ਸੈਕਟਰੀ ਲੋਕਲ ਗਵਰਨਮੈਂਟ ਨੂੰ ਭੇਜੀ ਸੀ। ਇਸ ਲੈਟਰਾਂ ਦੀ ਵੀ ਮੈਂ ਚਾਰਾਂ ਦੀ ਈਮੇਲ ਅੱਜ ਉਹਨਾਂ ਨੂੰ ਭੇਜੂੰਗਾ। ਇਹ ਮੇਰੇ ਰਿਕਾਰਡ ਦੀ ਗੱਲ ਹੈ ਤੇ ਇਸ ਤੇ ਮੈਨੂੰ ਉਮੀਦ ਹੈ ਕਿ ਜੋ ਨਗਰ ਨਿਗਮ ਦੇ ਕਮਿਸ਼ਨਰ ਹੈ ਪੂਰਾ।